ਪ੍ਰਵਾਸੀ ਮਜ਼ਦੂਰ ਨੇ ਸਾਡੇ ਪੰਜਾਬ ਦਾ ਇੱਕ ਪੰਜ ਸਾਲਾ ਬੱਚਾ, उनको ਰਹਿਮ ਨਹੀਂ ਆਇਆ, उनको ਤਰਸ ਨਹੀਂ ਆਇਆ, ਇੱਕ ਪੰਜ ਸਾਲ ਬੱਚੇ ਦੇ ਨਾਲ ਪਹਿਲਾਂ ਬਦਫੈਲੀ ਕੀਤੀ, ਬਲਾਤਕਾਰ ਕਹਿ ਸਕਦੇ ਹਾਂ, ਔਰ ਫਿਰ ਉਸ ਪੰਜ ਸਾਲਾ ਬੱਚੇ ਨੂੰ ਬਹੁਤ ਵਹਿਸ਼ੀਆਨਾ ਢੰਗ ਨਾਲ, ਜ਼ਾਲਮਾਨਾ ਢੰਗ ਦੇ ਨਾਲ, ਅੰਗਰੇਜ਼ੀ 'ਚ ਕਹਿੰਦੇ ਨੇ ਬਰੂਟਲੀ, ਇਸ ਤਰ੍ਹਾਂ ਨਾਲ ਉਹਦਾ ਕਤਲ ਕੀਤਾ। ਉਹਦਾ ਜਿਹੜਾ ਰੋਡ ਸੀਗਾ ਜਿਸ ਨਾਲ ਉਹਨੂੰ ਮਾਰਿਆ, ਸਿਰ ਤੇ ਮਾਰੀਆਂ, ਉਹਦੇ ਪਿਛਲੇ ਪਾਸੇ ਰੋਡ ਦੇ ਕੇ, ਉਹਦੇ ਪਿਤਾ ਦੀ ਸਟੇਟਮੈਂਟ ਅਨੁਸਾਰ, ਅਮਨਦੀਪ ਸਿੰਘ ਉਹਦੇ ਪਿਤਾ ਨੇ, ਅਹ, ਸ਼ਾਇਦ ਭੰਗੂਆਣਾ ਪਿੰਡ ਆ ਇੱਥੇ ਫਗਵਾੜੇ ਦੇ ਲਾਗੇ, ਅਸਲ ਰਹਿਣ ਵਾਲੇ ਨੇ। ਤੁਸੀਂ ਸਾਰਿਆਂ ਨੇ ਉਹਦੀ ਇੰਟਰਵਿਊਜ਼, ਉਹਦੀ ਛੋਟੀ ਜਿਹੀ ਬੱਚੀ ਦੀ ਅਹ, ਦੇ ਜਜ਼ਬਾਤੀ ਬਿਆਨ ਸੁਣੇ ਕਿ ਮੈਂ ਉਸ ਪ੍ਰਵਾਸੀ ਨੂੰ ਆਪ ਖੁਦ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ। ਤੁਸੀਂ ਇੱਕ ਅੰਦਾਜ਼ਾ ਲਾ ਲਓ ਕਿ ਉਹ ਛੇ ਸੱਤ ਸਾਲ ਦੀ ਬੱਚੀ ਦੇ ਮਨ ਵਿੱਚ ਕੀ ਬੀਤਦਾ ਹੋਊਗਾ ਜਦੋਂ ਉਹਨੇ ਆਪਣੇ ਭਰਾ ਦੀ ਲਾਸ਼ ਦੇਖੀ ਹੋਊਗੀ, ਉਹਦੇ ਨਾਲ ਹੋਇਆ ਦੁਰਵਿਵਹਾਰ ਔਰ ਜੋ ਬਲਾਤਕਾਰ ਔਰ ਫਿਰ ਉਹਦਾ ਅਲਟੀਮੇਟਲੀ ਕਤਲ। ਪੰਜ ਸਾਲ ਦੇ ਬੱਚੇ ਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ। ਇਹ ਜਿੰਨੀ ਇਹਦੀ ਨਿੰਦਾ ਕੀਤੀ ਜਾ ਸਕੇ, ਜਿੰਨੀ ਇਹਦੀ ਮਤਲਬ ਰੱਜ ਕੇ ਇਸ ਦੀ ਅ, ਨਿਖੇਧੀ ਕੀਤੀ ਜਾ ਸਕੇ। ਇਹ ਇਹ ਜਿਹੜਾ ਗੈਰ ਪੰਜਾਬੀਆਂ ਦਾ ਸਾਡੇ ਪੰਜਾਬ ਦੇ ਉੱਤੇ ਹਮਲਾ, ਅਸੀਂ ਕਿਸੇ ਦੇ ਉਲਟ ਨਹੀਂ ਕਿ ਮੈਂ ਬਹੁਤ ਵਾਰ ਕਲੈਰੀਫਾਈ ਕੀਤਾ ਕਿ ਸਾਡੇ ਵੱਲੋਂ ਗੈਰ ਪੰਜਾਬੀ ਆਉਂਦੇ ਨੇ, ਬੜੇ ਕਈ ਦਹਾਕਿਆਂ ਤੋਂ ਆਉਂਦੇ ਨੇ, ਝੋਨਾ ਲਾਉਂਦੇ ਨੇ, ਲੇਬਰ ਕਰਦੇ ਨੇ, ਪੰਜਾਬ ਦੇ ਲੋਕ ਉਹਨਾਂ ਨੂੰ ਬਣਦਾ ਪੂਰਾ ਉਹਨਾਂ ਦਾ ਜੋ ਬਣਦਾ ਅਧਿਕਾਰ ਹ- ਹੱਕ ਹੈ, ਉਹਦੇ ਪੈਸੇ ਦਿੰਦੇ ਨੇ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਨਵੇਜਨ ਹੋ ਰਹੀ ਹੈ ਪੰਜਾਬ ਦੇ ਉੱਤੇ, ਮਤਲਬ ਕਿ ਪੰਜਾਬ ਦੇ ਉੱਤੇ ਹਮਲਾ ਹੋ ਰਿਹਾ ਗੈਰ ਪੰਜਾਬੀਆਂ ਦਾ। ਔਰ ਇਸ ਹਮਲੇ ਨੂੰ ਰੋਕਣ ਵਾਸਤੇ ਮੈਂ ਦੋ ਹਜ਼ਾਰ ਤੇਈ ਵਿੱਚ, ਜਨਵਰੀ ਦੋ ਹਜ਼ਾਰ ਤੇਈ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਅੰਦਰ ਦਫ਼ਤਰ ਜਾ ਕੇ, ਨਾਲ ਮੇਰੇ ਗਏ ਉਸ ਵਕਤ ਅ, ਅੱਜ ਵੀ ਹਨ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਇੱਕ ਮੇਰੇ ਨਾਲ ਕਾਂਗਰਸ ਦੇ ਐਮਐਲਏ ਗਏ ਸਰਦਾਰ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਰਾਜਾ ਸੰਸੀ ਤੋਂ, ਇੱਕ ਐਮਐਲਏ ਹੋਰ ਮੇਰੇ ਨਾਲ ਸ਼ਾਇਦ ਗਏ ਸੀਗੇ। ਅਸੀਂ ਜਾ ਕੇ ਸਪੀਕਰ ਨੂੰ ਪਹਿਲਾਂ ਮਿਲੇ ਔਰ ਸਪੀਕਰ ਨੂੰ ਪਹਿਲਾਂ ਉਹਦੀ ਦਲੀਲ ਸਮਝਾਈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਤੁਹਾਨੂੰ ਦੇਣ ਆਇਆ ਵਿਧਾਨ ਸਭਾ ਦੇ ਵਿੱਚ ਰੱਖਣ ਵਾਸਤੇ, ਉਹਦਾ ਮਕਸਦ ਕੀ ਆ। ਦੋਸਤੋ, ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਸਾਰੇ ਦੇਸ਼ ਵਿੱਚ ਕਈ ਸੂਬਿਆਂ 'ਚ ਇਹ ਲਾਅ ਬਣਿਆ ਹੋਇਆ ਵਾ, ਸਟਾਰਟਿੰਗ ਫਰੋਮ ਹਿਮਾਚਲ ਪ੍ਰਦੇਸ਼। ਉੱਨੀ ਸੌ ਬਹੱਤਰ ਦਾ ਲਾਅ ਬਣਾਇਆ, Doctor Y S Parmar chief minister ਸੀਗੇ ਉੱਥੇ। ਉਹ ਆਪਣੇ ਸੂਬੇ ਦੇ ਹਿਸਾਬ ਨਾਲ ਦੂਰਅੰਦੇਸ਼ ਆਦਮੀ ਹੋਊਗਾ, ਉਹਨੇ ਕਿਹਾ ਕਿ ਮੈਂ ਆਪਣੇ ਪੰ- ਹਿਮਾਚਲ ਦੇ ਜਿਹੜੇ ਖੂਬਸੂਰਤ ਬਾਗ ਨੇ ਤੇ ਜਿਹੜੇ ਵਿਚਾਰੇ ਹਿਮਾਚਲੀ ਨੇ, ਇਹਨਾਂ ਦੀ ਜ਼ੁਬਾਨ, ਇਹਨਾਂ ਦਾ ਪਹਿਰਾਵਾ, ਇਹਨਾਂ ਦਾ ਸੱਭਿਆਚਾਰ ਕਿਵੇਂ ਬਚਾਵਾਂ, ਕਿਉਂਕਿ ਪਹਾੜਾਂ ਨੂੰ ਸਭ ਦਾ ਸ਼ੌਂਕ ਹੁੰਦਾ। ਤੁਸੀਂ ਦੇਖਦੇ ਕਿਵੇਂ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਟੂਰਿਸਟ ਜਾਂਦੇ ਨੇ, ਬਹੁਤਾ ਲੋਕਾਂ ਦਾ ਹੁੰਦਾ ਕਿ ਮੈਂ ਆਹ ਵੀ ਬਾਗ ਖਰੀਦ ਲਾਂ, ਉਹ ਵੀ ਖਰੀਦ ਲਾਂ। ਉਹਨੇ ਉੱਨੀ ਸੌ ਬਹੱਤਰ ਚ, ਅੱਜ ਤੋਂ ਪੰਜਾਹ ਸਾਲ ਤੋਂ ਵੀ ਜ਼ਿਆਦਾ ਪਹਿਲਾਂ, ਇੱਕ ਦੂਰਅੰਦੇਸ਼ ਲੀਡਰ ਨੇ ਇੱਕ ਲਾਅ ਬਣਾਤਾ ਹਿਮਾਚਲ ਪ੍ਰਦੇਸ਼, ਅ, ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ, ਤੇ ਸਾਰਿਆਂ ਨੂੰ ਬੈਨ ਕਰਤਾ। ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਕੋਈ ਇੱਕ